ਸਤਿਗੁਰ ਆਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਕੀ ਕਰ ਰਹੇ ਹੋ?
ਤੇਰਾ ਖੋਪੜ ਉਤਾਰਿਆ ਜਾਣਾ ਹੈ। ਜਦ ਰੰਬੀ ਤੇਰੇ ਸਿਰ ਵਿੱਚ ਖੁੱਭੇਗੀ, ਦਰਦ ਨਾਲ ਤੜਫੇਗਾ, ਸਾਡੇ ਕੰਮ 'ਚ ਵਿਘਨ ਪਾਏਗਾ।
ਪਿਆਰਿਓ, ਮੈਂ ਸਿੰਘ ਹਾਂ, ਕੋਈ ਭੇਡ ਬੱਕਰੀ ਨਹੀਂ ਜਿਸ ਨੂੰ ਹਲਾਲ ਕਰਨ ਲੱਗੇ ਹੋ। ਅੱਜ ਮੇਰਾ ਆਪਣੇ ਇਸ਼ਟ ਤੋਂ ਕੁਰਬਾਨ ਹੋਣ ਦਾ ਸੁਭਾਗ ਭਰਿਆ ਦਿਨ ਹੈ। ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਮੈਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨ ਦਿਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।